ਡਾਕਟਰ ਸਾਹਿਬ, ਕੱਲ੍ਹ ਡਾਕਟਰ ਰਘਬੀਰ ਦਾ, ਸਿਹਤ ਮੰਤਰੀ ਦਾ ਕੱਲ੍ਹ ਸਮਾਨ ਵਿਰੋਧ ਕੀਤਾ ਗਿਆ ਉਹ ਕਮੈਨ ਦੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਿਸਾਨਾਂ ਨੂੰ ਹੱਕ ਹੈ ਆਪਣੀਆਂ ਮੰਗਾਂ ਵਾਸਤੇ ਸਵਾਲ ਖੜ੍ਹੇ ਕਰਨ ਦਾ ਹੈਗਾ। ਜੋ ਸਰਕਾਰ ਨੇ, ਪੰਜਾਬ ਸਰਕਾਰ ਤੇ ਖਾਸ ਤੌਰ ਤੇ ਨੇ ਜੋ ਕਿਸਾਨਾਂ ਨਾਲ ਦੁਰਵਿਵਹਾਰ ਕੀਤਾ ਹੈਗਾ, ਜਿਸ ਤਰ੍ਹਾਂ ਉਹਨਾਂ ਨਾਲ ਧੱਕਾ ਕੀਤਾ ਹੈਗਾ, ਉਹਨਾਂ ਨੂੰ 1.5 ਸਾਲ ਦਿੱਲੀ ਦੇ ਸੜਕਾਂ 'ਤੇ ਰੋਲਿਆ ਹੈਗਾ ਅਤੇ ਉਸ ਤੋਂ ਬਾਅਦ 700 ਕਿਸਾਨ ਸ਼ਹੀਦ ਹੋਏ ਹੈਗੇ ਆ। ਜਿਹੜੀਆਂ ਮੰਗ ਕਿਸਾਨਾਂ ਨੂੰ ਦਰੜਿਆ ਗਿਆ ਇੱਕ ਮੰਤਰੀ ਦੇ ਬੇਟੇ ਵੱਲੋਂ, ਔਰ ਹੁਣ ਤੱਕ ਉਹ ਮੰਤਰੀ ਨੂੰ ਇਹਨਾਂ ਨੇ ਦੁਬਾਰਾ ਟਿਕਟ ਦੇ ਦਿੱਤੀ ਹੈਗੀ ਭਾਜਪਾ ਨੇ। ਔਰ ਜੋ MSP ਦੀ ਕਾਨੂੰਨੀ ਗਰੰਟੀ ਮੰਨ ਕੇ ਚੱਲੇ ਸੀ ਦੇਵਾਂਗੇ ਔਰ ਕੇਸ ਵਿਡਰਾਅ ਕਰਾਂਗੇ, ਸਾਰੀਆਂ ਮੰਗਾਂ ਤੋਂ ਜਿਹੜੀ ਸਰਕਾਰ ਹੈ ਭੱਜੀ ਹੈ। ਔਰ ਪੰਜਾਬ ਸਰਕਾਰ ਨੇ ਜੋ ਕਿਸਾਨਾਂ ਵਾਅਦੇ ਕੀਤੇ ਸੀਗੇ, ਚਾਹੇ ਉਹ ਹੜ੍ਹਾਂ ਦਾ ਮੁਆਵਜ਼ਾ ਸੀਗਾ, ਚਾਹੇ ਉਹ ਨੁਕਸਾਨ ਦੇ ਮੁਆਵਜ਼ੇ ਸੀਗੇ, ਮੈਂ ਬੱਕਰੀਆਂ ਦੇ ਪੈਸੇ ਦਊਂ, ਮੁਰਗੀਆਂ ਦੇ ਪੈਸੇ ਦਊਂ, ਜੋ ਇੱਕ ਡਰਾਮੇਬਾਜ਼ੀ ਭਗਵੰਤ ਮਾਨ ਹੋਰਾਂ ਨੇ ਕੀਤੀ ਸੀਗੀ, MSP ਦੀ ਕਾਨੂੰਨੀ ਜਿਹੜੀ ਕੁਛ ਫਸਲਾਂ ਉੱਤੇ ਪੱਕਾ ਦੇਵਾਂਗੇ, ਤੇ ਸਿਰਫ 5% ਮੂੰਗੀ ਵੀ ਮਤਲਬ ਉਹ ਉਸ ਭਾਅ ਨਹੀਂ ਖਰੀਦੀ ਹੈਗੀ ਹੈ। ਅਤੇ ਜਿਹੜੀ ਕਿਸਾਨਾਂ ਦੀਆਂ ਹੋਰ ਮੰਗਾਂ ਹੈਗੀਆਂ, ਜਿਹੜੀਆਂ ਕਿਸਾਨਾਂ ਜੁੜੀਆਂ ਹੋਈਆਂ ਹੈਗੀਆਂ, ਉਹਨਾਂ 'ਤੇ ਕੋਈ ਪੰਜਾਬ ਸਰਕਾਰ ਨੇ ਕੋਈ ਸੰਜੀਦਾ ਕਾਰਵਾਈ ਨਹੀਂ ਕੀਤੀ ਹੈਗੀ। ਸੋ ਕਿਸਾਨਾਂ ਨੂੰ ਹੱਕ ਹੈ ਆਪਣੀਆਂ ਮੰਗਾਂ ਰੱਖਣ ਦਾ ਔਰ ਸਵਾਲ ਖੜ੍ਹੇ ਕਰਨ ਦਾ, ਸਵਾਲ ਪੁੱਛਣ ਦਾ। ਮੈਂ ਕਿਸਾਨਾਂ ਦੇ ਇਸ ਮਾਮਲੇ ਕਿਸਾਨਾਂ ਦੇ ਨਾਲ ਹੈਗਾ।
ਕੁਛ ਦਿਨ ਪਹਿਲਾਂ ਪੰਜਾਬ ਸਰਕਾਰ 2,500 ਕਰੋੜ ਦਾ ਹੋਰ ਲੋਨ ਲਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਇਹ ਸਰਕਾਰ ਚੱਲਦੀ ਲੋਨ 'ਤੇ ਪਈ ਹੈ। ਇਹਨੀ ਜਦੋਂ ਅੱਜ ਆਈ ਸੀ ਸੱਤਾ 'ਚ, ਉਦੋਂ ਕਿਹਾ ਸੀ ਅਸੀਂ 25,000 ਕੱਢਾਂਗੇ ਖਨਨ ਵਿੱਚੋਂ, 25,000 ਕੱਢਾਂਗੇ ਆਪਣਾ ਰਿਸ਼ਵਤ ਦਾ ਸਰਕਾਰੀ ਮਹਿਕਮੇ 'ਚ ਹੁੰਦੀ ਹੈਗੀ ਹੈ, ਇੱਕ ਆਨਾ ਨਹੀਂ ਕੱਢ ਸਕੇ। ਖਨਨ ਜਿਉਂ ਤਿਉਂ ਜਾਰੀ ਆ, ਮਾਫੀਆ, ਖਨਨ ਦਾ ਮਾਫੀਆ, ਨਸ਼ੇ ਦਾ ਮਾਫੀਆ, ਭੂ ਮਾਫੀਆ, ਸਾਰੇ ਮਾਫੀਆ ਸਰਗਰਮ ਹੈਗੇ ਆ ਔਰ ਇਹਨਾਂ ਦੇ ਆਪਣੇ ਖੁਦ ਮਿਨਿਸਟਰ ਇਨਵੋਲਡ ਹੈਗੇ ਆ ਅਤੇ ਘਰ ਘਰ ਚਰਚਾ ਹੈਗੀ ਹੈ। ਅਤੇ ਉਹ ਜਿਹੜੇ ਇਹਨਾਂ ਨੇ ਕਰਜ਼ਾ ਚੁੱਕ ਕੇ ਜੋ ਕਰ ਰਹੇ ਆ, ਬਾਕੀ ਸਰਕਾਰਾਂ ਨੇ ਤਾਂ 40-50 ਸਾਲਾਂ 'ਚ 2.75 ਲੱਖ ਕਰੋੜ ਕਰਜ਼ਾ ਚਾੜ੍ਹਿਆ ਸੀਗਾ, ਇਹਨਾਂ ਨੇ ਤਾਂ 70,000 80,000 ਕਰੋੜ ਦੇ ਕਰੀਬ ਹੁਣੇ ਦੋ ਸਾਲਾਂ 'ਚ ਚਾੜ੍ਹਤਾ। ਔਰ ਜਦ ਤੱਕ ਟਰਮ ਮੁੱਕੂਗੀ, ਮੇਰਾ ਕਰਜ਼ਾ ਪੰਜਾਬ ਦਾ 7-8 ਲੱਖ ਕਰੋੜ ਹੋ ਜਾਊਗਾ ਹੈਗਾ। ਸੋ ਕਰਜ਼ੇ ਚੁੱਕ ਕੇ ਜਿਹੜੀ ਲੋਕਾਂ ਦੀ ਜਿਹੜੀ ਤਨਖਾਹਾਂ ਦੇਣ ਵਾਸਤੇ ਕਰਜ਼ਾ ਚੁੱਕ ਰਹੀ ਹੈਗੀ, ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ ਮੁਲਾਜ਼ਮਾਂ ਦੀਆਂ।
ਮੈंने ਜਦੋਂ ਕਾਂਗਰਸ ਦਾ ਮੈਨੀਫੈਸਟੋ, ਬੀਜੇਪੀ ਨੇ ਇਤਰਾਜ਼ ਜਤਾਇਆ ਵੀ ਜਿਹੜਾ ਕਾਂਗਰਸ ਦਾ ਮੈਨੀਫੈਸਟੋ ਬਿਲਕੁਲ ਸਹੀ ਨਹੀਂ ਹੈ।
ਨਹੀਂ, ਉਹ ਤਾਂ ਕਾਂਗਰਸ ਦਾ ਮੈਨੀਫੈਸਟੋ ਤਾਂ ਪੰਜ ਨਿਆਂ ਦੀ ਗੱਲ ਕਰਦਾ, ਦਲਿਤਾਂ ਵਾਸਤੇ ਨਿਆਂ, ਔਰਤਾਂ ਵਾਸਤੇ ਨਿਆਂ, ਕਿਸਾਨਾਂ ਵਾਸਤੇ ਨਿਆਂ, ਜਿਹੜੀ ਕਿਸਾਨਾਂ ਵਾਸਤੇ ਜਿਹੜੀ ਕਾਨੂੰਨੀ ਗਰੰਟੀ MSP ਦੀ ਉਹ ਵੀ ਦੇਣਗੇ ਅਤੇ ਕਿਸਾਨਾਂ ਦਾ ਕੁੱਲ ਕਰਜ਼ਾ ਵੀ ਮਾਫ ਕਰਨਗੇ। ਹਰ ਇੱਕ ਨੌਜਵਾਨ ਨੂੰ ਪਹਿਲੀ ਨੌਕਰੀ ਪੱਕੀ ਅਪ੍ਰੈਂਟਿਸਸ਼ਿਪ ਦੇ ਕੇ ਉਹਦਾ ਵੀ ਮਤਲਬ ਬਾਂਹ ਫੜੀ ਹੈਗੀ ਹੈ। ਔਰਤਾਂ ਨੂੰ ਜਿਹੜੀ ਗਰੀਬੀ ਲਾਈਨ ਤੋਂ ਹੇਠਾਂ ਨੇ, ਜਿਹੜੀ ਪਰਿਵਾਰ ਦੀ ਧੁਰੀ ਨੇ, ਉਹਨਾਂ ਨੂੰ ਮਤਲਬ 1 ਲੱਖ ਰੁਪਇਆ ਸਾਲ ਦਾ ਉਹਨਾਂ ਪਰਿਵਾਰਾਂ ਨੂੰ ਦਿੱਤਾ ਜਾਊਗਾ, ਜਦ ਤੱਕ ਗਰੀਬੀ ਲਾਈਨ ਤੋਂ ਉੱਪਰ ਨਹੀਂ ਆਉਂਦੇ ਜਾਂ ਉਹਨਾਂ ਦੇ ਆਮਦਨ ਦੇ ਪੱਕੇ ਸਾਧਨ ਨਹੀਂ ਬਣ ਜਾਂਦੇ ਹੈਗੇ। ਅਤੇ ਇਸ ਤੋਂ ਇਲਾਵਾ ਮਤਲਬ ਜਿਹੜੇ ਆਦੀਵਾਸੀ ਹੈਗੇ ਆ ਜਾਂ ਸਮਾਜ ਦੇ ਹਾਸ਼ੀਏ ਧੱਕੇ ਹੋਏ ਵਾਲੇ ਵਰਗ ਹੈਗੇ, ਉਹਨਾਂ ਸਭ ਦੀ ਮਦਦ ਵਾਸਤੇ ਪ੍ਰੋਗਰਾਮ ਆਇਆ ਹੈਗਾ। 5 ਨਿਆਏ 25 ਗਰੰਟੀਆਂ। ਉਹਨਾਂ ਜਿਹੜੇ ਬੀਜੇਪੀ ਦੀ ਹਵਾ ਨਿਕਲ ਗਈ, ਫੂਕ ਨਿਕਲ ਗਈ ਹੈਗੀ ਹੈ। ਇਹਨਾਂ ਕੋਲ ਏਜੰਡਾ ਕੋਈ ਹੈ ਹੀ ਨਹੀਂ ਕੋਈ। ਇਸ ਕਰਕੇ ਕਾਂਗਰਸ ਦੇ ਜਿਹੜਾ ਚੋਣ ਮਨੋਰਥ ਪੱਤਰ ਹੈ ਉਹਦਾ ਹੀ ਪ੍ਰਚਾਰ ਕਰਨ ਲੱਗੇ ਹੋਏ, ਉਹ 'ਚ ਖਾਮੀਆਂ ਕੱਢਣ ਲੱਗੇ ਔਰ ਉਹ ਵੀ ਉਲਟਾ ਪੇਸ਼ ਕਰ ਰਹੇ ਨੇ, ਗਲਤ ਝੂਠੇ ਅੰਕੜੇ ਦੇ ਕੇ ਪੇਸ਼ ਕਰ ਰਹੇ ਨੇ। ਮੰਗਲ ਸੂਤਰ ਵਾਲੀ ਕਹਾਣੀ ਸਭ ਨੇ ਸੁਣੀ ਹੋਈ ਹੈ। ਇੰਨੀ ਘਟੀਆ ਸਪੀਚ ਕਿਸੇ ਪ੍ਰਧਾਨ ਮੰਤਰੀ ਨੂੰ ਸ਼ੋਭਾ ਨਹੀਂ ਦਿੰਦੀ ਹੈਗੀ ਹੈ ਕਿ ਉਹ ਇਸ ਤਰ੍ਹਾਂ ਦੀ ਜਿਹੜੀ ਤੱਥਾਂ ਨੂੰ ਤੋੜ ਮਰੋੜ ਕੇ, ਸਾਰੇ ਫੈਕਟ ਨੂੰ ਤੋੜ ਮਰੋੜ ਕੇ ਜਿਹੜਾ ਕਾਂਗਰਸ ਮੈਨੀਫੈਸਟੋ ਆਇਆ ਹੈਗਾ, ਉਹਦੀ ਜਿਹੜੀ ਭਾਵਨਾ ਹੈਗੀ, ਜੋ ਉਹਦੀ ਸਪਿਰਿਟ ਹੈਗੀ ਹੈ, ਉਹਨੂੰ ਉਲਟਾ ਕੇ ਹਿੰਦੂ ਮੁਸਲਮ ਦੇ ਵਿੱਚ ਬਦਲਣ ਵਾਸਤੇ ਜਿਹੜੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹੈਗੀਆਂ, ਇਹ ਬਹੁਤ ਹੀ ਘਟੀਆ ਭਾਜਪਾ ਦੀ ਕਾਰਵਾਈ ਹੈ ਜਿਹਦੀ ਹਰ ਕਿਸੇ ਨੂੰ ਨਿਖੇਧੀ ਕਰਨੀ ਚਾਹੀਦੀ ਹੈ।
ਹਰਿਆਣੇ ਦੇ ਇੱਕ MLA ਦਾ ਬਿਆਨ ਆਇਆ ਵੀ ਜਿਹੜੇ ਮੁਸਲਮਾਨ ਆ ਉਹ AK-47 ਜਾਂ ਦੂਸਰੇ ਹਥਿਆਰ ਪੈਦਾ ਕਰਦੇ ਆ।
ਨਹੀਂ, ਕਾਰੀਗਰ ਤਾਂ ਸਾਰੇ ਜਿਹੜੇ ਇਲੀਗਲ ਹਥਿਆਰ ਹੈ ਉਹ ਯੂਪੀ ਤੋਂ ਆਉਂਦੇ ਹੈਗੇ ਜਾਂ ਬਿਹਾਰ ਤੋਂ ਆਉਂਦੇ ਆ, ਪੰਜਾਬ 'ਚ ਤਾਂ ਇੱਦਾਂ ਕੰਮ ਨਹੀਂ ਹੁੰਦਾ ਹੈਗਾ।
ਫਿਰ ਮੁਸਲਮਾਨ ਭਾਈਚਾਰੇ ਨੂੰ ਟਾਰਗੇਟ ਕੀਤਾ ਗਿਆ।
ਨਹੀਂ, ਉਹ ਟਾਰਗੋ ਉਹ ਮੈਂ ਕਹਿੰਦਾ ਉਹ ਸਾਰੇ ਤਿਆਰ ਕਰਦੇ ਨੇ ਕਾਰੀਗਰ ਜਿੰਨੇ ਹੀ ਹੈਗੇ ਆ। ਇਸ ਕੋਈ ਜਾਤ ਪਾਤ ਵਾਲੀ ਜਾਂ ਧਰਮ ਵਾਲੀ ਗੱਲ ਨਹੀਂ ਹੈਗੀ ਹੈ। ਉਹਨਾਂ ਵਾਸਤੇ ਮੁਨਾਫੇ ਦਾ ਧੰਦਾ ਹੈਗਾ, ਉਹਦਾ ਕਾਰੋਬਾਰ ਹੈਗਾ ਇਹ। ਸਰਕਾਰ ਨੂੰ ਸਭ ਨੂੰ ਰੋਕਣਾ ਚਾਹੀਦਾ ਹੈ, ਇਕੱਲੇ ਮੁਸਲਮਾਨ ਕਿਉਂ? ਜੇ ਕੋਈ ਮੁਸਲਮਾਨ ਕਾਰੀਗਰ ਹੋਊਗਾ ਵੀ, he will be one of them, ਉਹਨਾਂ 'ਚੋਂ ਇੱਕ ਹੋਊਗਾ ਇਹ। ਬਾਕੀ ਜੇ ਦੋ ਮੁਸਲਮਾਨ ਆ ਤਾਂ 10 ਦੂਜੇ ਹਿੰਦੂ ਹੋਣਗੇ ਜਾਂ ਹੋਰ ਜਾਤਾਂ ਨਾਲ ਸੰਬੰਧਿਤ ਹੋਣ, ਧਰਮਾਂ ਨਾਲ ਸੰਬੰਧਿਤ ਹੋਣਗੇ।
ਡਾਕਟਰ ਗਾਂਧੀ ਨੂੰ ਕਿਵੇਂ ਰਿਸਪੌਂਸ ਮਿਲ ਰਿਹਾ ਪਿੰਡਾਂ 'ਚ ਜਾ ਰਹੇ?
ਬਹੁਤ ਵਧੀਆ, ਬਹੁਤ ਵਧੀਆ। ਲੋਕਾਂ 'ਚ ਬੜਾ ਉਤਸ਼ਾਹ ਹੈਗਾ ਮੋਦੀ ਨੂੰ ਭਜਾਉਣ ਦਾ, ਆਮ ਆਦਮੀ ਪਾਰਟੀ ਨੂੰ ਪਿੰਡੋਂ ਕੱਢਣ ਦਾ ਅਤੇ ਕਾਂਗਰਸ ਨੂੰ ਵੋਟ ਪਾ ਕੇ ਕਾਂਗਰਸ ਦੇ ਉਮੀਦਵਾਰ ਨੂੰ ਜਿਤਾਉਣ ਦਾ।
ਡਾਕਟਰ ਆਮ ਆਦਮੀ ਪਾਰਟੀ ਜਿਵੇਂ ਜਗ੍ਹਾ ਜਗ੍ਹਾ MLA MP ਦੇ ਕਾਰਜਕਰਤਾ ਦੇ ਵਿਰੋਧ ਹੋ ਰਹੇ, ਕੱਲ੍ਹ ਵੀ ਵਿਰੋਧ ਹੈ, ਕੱਲ੍ਹ ਦੋ ਤਿੰਨ ਜਗ੍ਹਾ ਵਿਰੋਧ ਹੈ। ਪਰ ਭਗਵੰਤ ਮਾਨ ਦਾ ਕਹਿਣਾ ਵੀ 0 13 0 ਲੈ ਕੇ ਜਾਊਗੀ ਜੀ।
ਨਹੀਂ, ਉਹ ਤਾਂ ਸਟੇਜੀ ਕਲਾਕਾਰ ਹੈ, ਜੋ ਮਰਜ਼ੀ ਕਹਿ ਸਕਦਾ। ਮੈਂ ਉਹਦੇ ਬਾਰੇ ਕੁਛ ਨਹੀਂ ਕਹਿਣਾ ਹੈਗਾ ਕੋਈ। ਮੈਂ I don't take him seriously at all. ਮੈਂ ਗੰਭੀਰਤਾ ਨਾਲ ਭਗਵੰਤ ਮਾਨ ਦੀ ਸਟੇਟਮੈਂਟ ਨੂੰ ਲੈਂਦਾ ਹੀ ਨਹੀਂ ਕਦੀ ਵੀ, ਕਿਉਂਕਿ ਸਟੇਜੀ ਕਲਾਕਾਰ ਹੈ, ਕੁਛ ਵੀ ਕਹਿ ਸਕਦੇ, ਉਹਨਾਂ ਦਾ ਕੀ ਹੈ।
ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ? ਪਟਿਆਲੋ ਐਨ ਕੇ ਸ਼ਰਮਾ ਜੀ ਆ, ਡਾਕਟਰ ਰਘਬੀਰ ਆਮ ਆਦਮੀ ਪਨੀਰ ਕੋਲਾ, ਮੇਨ ਟਾਰਗੇਟ ਕੀ ਲੱਗਦਾ?
ਦੇਖੋ, ਅਕਾਲੀ ਦਲ ਨੂੰ ਤਾਂ ਜਿਹੜਾ ਮੈਨੂੰ ਬਹੁਤਾ ਨਹੀਂ ਪਤਾ ਉਹਦੇ ਬਾਰੇ, ਪਰ ਉਹਦੀ ਜਿਹੜੀ ਭਾਸ਼ਾ ਹੈ ਨਾ, ਉਹਨੂੰ ਮਰਿਆਦਾ ਹੈ ਨਹੀਂ, ਉਹਨੂੰ ਬੋਲਣ ਦੀ ਨਾ ਸਮਝ ਘੱਟ ਹੈ। ਉਹਨੂੰ ਸੁਖਬੀਰ ਬਾਦਲ ਨੂੰ ਕਹਿਣਾ ਕਿ ਪ੍ਰਕਾਸ਼ ਸਿੰਘ ਬਾਦਲ ਹੋਣੀ, ਚਾਹੇ ਮੇਰੇ ਕਿੰਨੇ ਸਿਆਸੀ ਮਤਭੇਦ ਹੈ, ਪਰ ਬਹੁਤ ਹੀ ਸਲੀਕੇ ਵਾਲੇ ਸੱਭਿਅਕ ਭਾਸ਼ਾ ਵਾਲੇ ਵਿਅਕਤੀ ਸੀਗੇ। ਉਹਨਾਂ ਐਨ ਕੇ ਸ਼ਰਮਾ ਨੂੰ ਕਹਿਣ ਕਿ ਜਿਹੜਾ ਬਾਦਲ ਸਾਹਿਬ ਦੇ ਲੀਹਾਂ 'ਤੇ ਚੱਲੇ, ਨਾ ਕਿ ਜਿਹੜੀ ਫੂਡ ਭਾਸ਼ਾ ਹੈਗੀ ਹੈ, ਜਿਹੜੀ ਮੇਰੀ ਸਿਹਤ ਨੂੰ ਲੈ ਕੇ ਜੋ ਮਤਲਬ ਇੱਕ ਉਹਨਾਂ ਕੁਤਰਕ ਨਾਲ ਗੱਲ ਕੀਤੀ ਹੈਗੀ ਹੈ, ਬੜੀ ਨਿੰਦਣਯੋਗ ਹੈਗੀ। ਮੈਂ ਨਹੀਂ ਪਤਾ ਉਹਦੇ ਬਾਰੇ ਜਾਣਦਾ ਹੈਗਾ, ਜੰਗੇ ਮੈਦਾਨ 'ਚ ਦੇਖਿਆ ਜਾਊਗਾ।
ਮੈਂ ਥੋੜ੍ਹੀ ਲੜਾਈ ਕਿਹਦੇ ਨਾਲ ਆ, ਬੀਜੇਪੀ ਨਾਲ?
ਸਭ ਨਾਲ ਲੜਾਈ ਹੈਗੀ।
ਮੇਨ ਕੌਣ ਹੈ ਜੀ?
ਮੇਨ ਦਾ ਦੇਖੋ, ਸਭ ਨਾਲ, ਤਿੰਨਾਂ ਨਾਲ ਹੀ ਲੜਾਈ ਹੈਗੀ ਹੈ। ਹਰ ਇੱਕ ਆਪਣਾ ਆਪਣਾ ਰਿਪੋਰਟ ਕਾਰਡ ਲੈ ਕੇ ਜਾਣਾ, ਆਪਣਾ ਜਿਹੜਾ ਨਿੱਜੀ ਕਿਰਦਾਰ ਉਹ, ਜਿਹੜਾ ਸਿਆਸੀ ਕਿਰਦਾਰ ਉਹ, ਸਿਆਸੀ ਪ੍ਰਾਪਤੀਆਂ, ਜਿਹੜਾ ਹਰ ਇੱਕ ਦਾ ਆਪਣਾ ਆਪਣਾ ਅਪਰਾਧਿਕ ਪਿਛੋਕੜ ਹੈਗਾ, ਉਹ ਵੀ ਲੋਕਾਂ ਨੇ ਦੇਖਣਾ ਹੈਗਾ। ਸੋ ਲੋਕਾਂ ਨੇ ਸਾਰੇ ਪੱਖ ਦੇਖ ਕੇ ਜਿਹੜਾ ਹੁਣ ਸਭ ਤੋਂ ਢੁਕਵਾਂ ਉਮੀਦਵਾਰ ਲੱਗੂ ਦੇ ਹੱਕ 'ਚ ਵੋਟ ਪਾਉਣੀ ਹੈਗੀ। ਲੋਕਾਂ ਨੂੰ ਫੈਸਲਾ ਕਰਨ ਦਿਓ।
ਮੰਨਿਆ ਜੀ ਇੱਕ ਵਾਰੀ ਫਿਰ ਮਹਿਲਾ ਵਾਲੇ ਹਾਰਨਗੇ ਡਾਕਟਰ ਗਾਂਧੀ ਤੋਂ।
ਲਾਜ਼ਮੀ ਤੌਰ 'ਤੇ ਹਾਰੀ ਪਈ ਹੈਗੀ ਹੈ, ਮਹਿਲ ਹਾਰੇ ਪਏ ਹੈਗੇ, ਪੂਰੇ ਬਦਹਵਾਸੀ 'ਚ ਹੈਗੇ ਇਸ ਵੇਲੇ ਤਾਂ, ਮਤਲਬ ਕਿ ਉਹ ਘਬਰਾਏ ਪਏ ਹੈਗੇ।